ਦੇ ਆ ਗਿਆ ਵਕੀਲ ਆ ਹਾਂ ਜੀ ਅੱਜ ਤੈਨੂੰ ਇੱਕ ਗੱਲ ਦੱਸਾਂ ਕਹਿੰਦੇ 25 ਵਿੱਚ ਜਲੇ ਜਲ ਹੋ ਜਾਣਾ ਉਹਦਾ ਬਹੁਤ ਪਾਣੀ ਆਉਣਾ ਹੈ ਬਹੁਤ ਪਾਣੀ ਆਉਣਾ ਡੱਗ ਮੱਗ ਹੋ ਜਾਣਾ ਸਾਰਾ ਕੁਝ ਡੱਕ ਮੱਗ ਤੇ ਜਿਹੜੀ ਮਾਕੇ ਤੇ ਹੋਇਆ ਮਨ ਜਗਾ ਕੇ ਹੱਥ ਮਾਰ ਬੱਦ ਤੇ ਉਹ ਆਇਆ ਸਾਰਾ ਨੰਨੇ ਨੰਨੇ ਬੱਦ ਤੋਂ ਬੱਦ ਪਾਠ ਪੂਜਾ ਮੈਂ ਕਹੀ ਸਤ ਇੱਕ ਗੱਲ ਹੋਰ ਤੇ ਆ ਗਿਆ ਵਕੀਲ ਆ ਹਾਂ ਜੀ ਅੱਜ ਤਨੂੰ ਇੱਕ ਗੱਲ ਦੱਸਾਂ ਕਹਿੰਦੇ 25 ਵਿੱਚ ਜਲੇ ਜਲ ਹੋ ਜਾਣਾ ਉਹਦਾ ਬਹੁਤ ਪਾਣੀ ਆਉਣਾ ਹੈ ਬਹੁਤ ਪਾਣੀ ਆਉਣਾ ਡੱਗ ਮੱਗ ਹੋ ਜਾਣਾ ਸਾਰਾ ਕੁਝ ਡੱਗ ਮੱਗ ਇਹ ਜਿਹੜੇ ਮਾਕੇ ਤੇ ਵਾਇਮਨ ਲਗਾ ਕੇ ਹੱਥ ਮਾਰਦੇ ਬਾਅਦ ਵਿੱਚ ਆਉਣਾ ਉਹ ਆਇਆ ਸਾਰਾ ਮਾੜਾ ਲੱਗੇ ਨਾ ਲੱਗੇ ਬੱਦ ਤੋਂ ਬੱਦ ਪਾਠ ਪੂਜਾ ਮੈਂ ਕਿਹ ਸੱਤ ਇੱਕ ਗੱਲ ਹੋਰ